ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਅਸੀਂ ਪਹੁੰਚੇ ਹਾਂ ਬਰਨਾਲਾ ਮੰਡੀ, ਟਰੈਕਟਰਾਂ ਦੀ ਮੰਡੀ।
Kissan HG ਤੋਂ ਸਿੱਧਾ। ਅੱਜ ਅਸੀਂ ਪਹੁੰਚੇ ਹਾਂ ਜੀ ਬਰਨਾਲਾ ਮੰਡੀ, ਟਰੈਕਟਰ ਮੰਡੀ 'ਤੇ।
ਬਾਬਾ
ਤੁਸੀਂ ਦੇਖ ਸਕਦੇ ਹੋ ਇਹ ਟਰੈਕਟਰ ਮੈਸੀ, ਤੁਸੀਂ ਇਹ ਦੇਖ ਸਕਦੇ ਹੋ ਟਰੈਕਟਰ, ਤਰ੍ਹਾਂ ਤਰ੍ਹਾਂ ਦੇ ਟਰੈਕਟਰ ਪਹੁੰਚੇ ਆ ਮੰਡੀ 'ਤੇ ਜੀ। ਇਹ ਕਾਫੀ ਭਾਰੀ ਗਿਣਤੀ ਦੇ ਵਿੱਚ ਇੱਥੇ ਲੋਕ, ਕਿਸਾਨ ਵੀਰ ਆਪਣੇ ਟਰੈਕਟਰ ਲੈ ਕੇ ਪੁੱਜੇ ਨੇ। ਸੋਨਾਲੀਕਾ ਦੇਖਦੇ ਹਾਂ ਅੱਜ ਟਰੈਕਟਰ ਕਿਹੜਾ। ਸਵਰਾਜ ਦੀ ਵੈਸੇ ਤਾਂ ਹੋ ਸਕਦਾ ਵੀ ਸਵਰਾਜ ਟਰੈਕਟਰ ਲੈ ਕੇ ਜਾਣਾ, ਪਰ ਦੇਖਦੇ ਹਾਂ ਅੱਜ ਕਿਹੜਾ ਟਰੈਕਟਰ ਆਪਾਂ ਨੂੰ ਪਸੰਦ ਆਉਂਦਾ ਇੱਥੇ।
ਜਾਂ ਆਪਣਾ ਅਗਲੀ ਮੰਡੀ ਜਾਂਦੇ ਆ ਬਰਨਾਲੇ ਹਨਾ, ਦੂਜੇ ਪਾਸੇ ਲੱਗਦੀ ਹੈ ਨਾ ਬਾਈ
ਦੇਖਦੇ ਹਾਂ ਜੀ ਆਪਾਂ ਚੱਲਦੇ ਹਾਂ। ਇਹ ਮੰਡੀ 'ਚ ਤਾਂ ਦੋ ਤਾਂ ਥਾਂ ਜਗ੍ਹਾ 'ਤੇ ਲੱਗਦੀ ਹੈ ਜੀ ਬਰਨਾਲਾ ਮੰਡੀ।
ਇਹ ਰੋਡ ਕਿਹੜੀ ਆ ਜਾਂਦੀ ਬਈ ਆਹ?
ਆਪਾਂ ਅੱਗੇ ਚੱਲ ਰਹੇ ਹਾਂ ਦੂਸਰੀ ਜਗ੍ਹਾ 'ਤੇ, ਤੁਹਾਨੂੰ ਦਿਖਾਉਣੇ ਆ ਕਿਹੜੇ ਟਰੈਕਟਰਾਂ ਦੀ ਜ਼ਿਆਦਾ ਗਿਣਤੀ ਆ ਲੋਕ ਪੁੱਜੇ ਨੇ ਉੱਥੇ ਕਾਫੀ ਗਿਣਤੀ ਦੇ ਵਿੱਚ।
ਤੇ ਮੋਗਾ
ਬਸ ਆਪਾਂ ਪਹੁੰਚਣ ਵਾਲੇ ਹਾਂ ਜੀ ਦੂਸਰੀ ਜਗ੍ਹਾ, ਬਰਨਾਲਾ ਮੰਡੀ ਹੈ ਜਿਹੜੀ ਸਿੰਗਲਾ ਮੈਰਿਜ ਪੈਲਸ ਤੋਂ ਅੱਗੇ ਥੋੜ੍ਹਾ ਅੰਦਰ ਜਾ ਕੇ ਪਹੁੰਚ ਰਹੇ ਹਾਂ ਜੀ ਆਪਾਂ।
ਬਾਲਾ ਰੇਤਾ ਹੁੰਦਾ ਹੂੰ, ਇੱਧਰ ਹੀ ਆਈ ਨਾ, ਇੱਧਰ ਜਾਂਦੇ ਆ ਟਰੈਕਟਰ।
ਦੇਖ ਸਕਦੇ ਹੋ ਤੁਸੀਂ ਕਾਫੀ ਗਿਣਤੀ ਦੇ ਵਿੱਚ ਇੱਥੇ ਟਰੈਕਟਰ, ਟਰਾਲੀਆਂ, ਟਰਾਲੇ ਲੈ ਕੇ ਲੋਕ ਪਹੁੰਚੇ ਨੇ।
ਚਲ ਇੱਥੇ ਦੇਖਦੇ ਆ, ਲੈਣਾ ਕਿਹੜਾ ਮੈਨੂੰ ਐ ਵੀ ਦੱਸ। ਚੱਲ ਦੇਖਦੇ ਆ ਬਾਈ। ਆਹ ਦੇਖੋ ਟਰਾਲਾ ਸਿੱਧੂ ਮੂਸੇ ਵਾਲੇ
ਪੂਰੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ। ਇਹ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦਾ ਟਰਾਲਾ, ਬੈਕ ਸਾਈਡ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਬਣੀਆਂ ਹੋਈਆਂ ਸੀ, ਬਹੁਤ ਸ਼ੌਂਕ ਨਾਲ ਸ਼ਿੰਗਾਰਿਆ ਹੋਇਆ ਸੀ। ਚਲੋ ਦੇਖਦੇ ਹਾਂ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ।
ਆ ਖੜਾ ਚਾਰ ਬਾਈ ਪੰਤਾਲੀ ਤਰਵੰਜਾ ਜ਼ੀਰੋ ਪੰਜ।
ਸਾਹਮਣੇ ਦੇਖ ਸਕਦੇ ਹੋ ਫੋਰ ਬਾਈ ਫੋਰ ਟਰੈਕਟਰ ਖੜ੍ਹਾ,
ਆਪਾਂ ਉਹ ਲੈਣਾ ਜੇ ਉਹਦੀ ਕਾਪੀ ਹੋਵੇ। ਕਿਹੜਾ?
ਸਵਰਾਜ ਖੜ੍ਹਾ ਜੀ, ਤੁਸੀਂ ਦੇਖ ਸਕਦੇ ਹੋ।
ਉਹ ਤਰਵੰਜਾ ਦਸ। ਤਰਵੰਜਾ ਦਸ,
ਵੇਖਦੇ ਹਾਂ ਅੱਜ ਮੈਕਸੀ ਖੜ੍ਹਾ ਸਾਹਮਣੇ ਜੀ,
ਤਰਵੰਜਾ ਦਸ ਉਹ ਟਰੈਕਟਰ ਹੈ। ਚਲ ਦੇਖਦੇ ਆ ਬਾਈ ਜੀ, ਤਰਵੰਜਾ ਦਸ ਬਾਰੇ ਗੱਲਬਾਤ ਕਰਦੇ ਆ।
ਸੋਨਾਲੀਕਾ। ਚਲੋ ਕੋਈ ਨਹੀਂ, ਅੱਗੇ ਘੁਮਾਉਣੇ ਆ ਤੁਹਾਨੂੰ, ਦੇਖਦੇ ਹਾਂ ਜੀ। ਆਹ ਫੋਰ ਬਾਈ ਫੋਰ ਜੀ, ਜੌਂਡੀਅਰ ਦੇਖ ਸਕਦੇ ਹੋ ਜੀ, ਸੋਨਾਲੀਕਾ, ਆਸ਼ਾ ਵੀ ਖੜ੍ਹਾ ਜੀ, ਤੁਸੀਂ ਦੇਖ ਸਕਦੇ ਹੋ। ਚਲੋ ਅੱਗੇ ਦੇਖ ਰਹੇ ਹਾਂ ਜੀ ਆਪਾਂ। ਆਹ ਟਰਾਲਾ ਦੇਖ ਸਕਦੇ ਹੋ, ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਹੈ, ਬਹੁਤ ਹੈਵੀ ਟਰਾਲਾ ਆ। ਪੂਰੀ ਟਰੈਕਟਰਾਂ ਦੀ ਗਿਣਤੀ ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਕਿਸਾਨ ਦੂਰੋਂ ਦੂਰੋਂ ਪਹੁੰਚੇ ਜੀ ਇੱਥੇ। ਆਹ ਸਵਰਾਜ ਅੱਠ ਸੌ ਪਚਵੰਜਾ ਜੀ, ਇਹ ਸਵਰਾਜ ਅੱਠ ਸੌ ਪਚਵੰਜਾ, ਇਹ ਸਵਰਾਜ ਦੀਆਂ ਤਕਰੀਬਨ ਸਵਰਾਜ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਹੈ। ਚਲੋ ਦੇਖਦੇ ਹਾਂ ਅੱਗੇ ਜਾ ਕੇ ਕੀ ਗੱਲਬਾਤ ਬਣਦੀ ਹੈ,
ਇਕਾਨਵੇਂ
ਕਿਹੜਾ ਟਰੈਕਟਰ ਪਸੰਦ ਆਉਂਦਾ ਹੈ। ਸਵਰਾਜ ਦੇਖ ਸਕਦੇ ਹੋ ਜੀ ਤੁਸੀਂ, ਸਵਰਾਜ ਸੱਤ ਸੌ ਚੁਤਾਲੀ। ਬਾਈਆਂ ਨਾਲ ਗੱਲਬਾਤ ਚੱਲ ਰਹੀ ਹੈ, ਦੇਖਦੇ ਹਾਂ ਕੀ ਗੱਲਬਾਤ ਬਣਦੀ ਹੈ। ਚਾਰ ਸਟਾਰ ਆ ਜੀ ਇਹ।
ਸਵਰਾਜ ਦੀ ਗਿਣਤੀ ਕਾਫੀ ਹੈ ਜੀ, ਅੱਠ ਸੌ ਪਚਵੰਜਾ ਸਵਰਾਜ ਦੇਖ ਸਕਦੇ ਹੋ ਤੁਸੀਂ। ਉਹ ਦੇਖੋ ਟਰੇਲਾ ਟਰਾਲਾ ਬਹੁਤ ਵਧੀਆ ਬਣਾਇਆ ਬਾਈਆਂ ਨੇ, ਸਿੱਧੂ ਮੂਸੇਵਾਲੇ ਦੀ ਫੋਟੋ ਬਣਾਈ ਹੈ। ਬਰਨਾਲਾ ਮੰਡੀ ਇਹ ਦੋ ਜਗ੍ਹਾ 'ਤੇ ਲੱਗਦੀ ਹੈ ਜੀ। ਸਵਰਾਜ ਹੀ ਇਹ ਦੇਖ ਸਕਦੇ ਹੋ ਤੁਸੀਂ, ਸਵਰਾਜ ਦੀ ਗਿਣਤੀ ਕਾਫੀ ਹੈ ਜੀ। ਸਵਰਾਜ ਹੀ ਅੱਗੇ ਦੇਖ ਸਕਦੇ ਹੋ ਜੀ। ਸਵਰਾਜ ਦੀ ਲੋਕ ਕਿਸਾਨ ਵੀਰ ਬਹੁਤ ਸੇਲ ਕਰ ਰਹੇ ਹੋ। ਅੱਠ ਸੌ ਪਚਵੰਜਾ ਐਫ ਈ ਜੀ ਦੇਖ ਸਕਦੇ ਹੋ ਤੁਸੀਂ, ਪੰਜ ਸਟਾਰ ਆ ਜੀ। ਆ ਦੇਖ ਸਕਦੇ ਹੋ ਤੁਸੀਂ,
ਪੈਸੇ ਰੁਲ ਜਾਂਦੇ
ਟਰੈਕਟਰ ਬਹੁਤ ਸਾਫ਼ ਆ, ਦੇਖ ਸਕਦੇ ਹੋ ਜੀ, ਪੰਜ ਸਟਾਰ ਆ ਜੀ। ਹਾਂਜੀ, ਦੇਖ ਸਕਦੇ ਹੋ ਜੀ।
ਪਤਾ ਤਾਂ ਮੈਂ ਖੋਲਦਾ ਕਿਸ ਬਾਈ ਹੁਣ ਇੱਕ ਤੇ ਮੰਨ
ਚਲੋ ਬਾਈਆਂ ਨਾਲ ਗੱਲਬਾਤ ਕਰਦੇ ਹਾਂ ਜੀ।
ਪੈਸੇ ਫਸਾ ਕੇ ਖੜਾ ਲਈਏ, ਹੋ ਗਏ ਫਿਰ ਕਾਮਯਾਬ।
ਬਾਈ ਜੀ ਕਰ ਰਹੇ ਨੇ ਗੱਲਬਾਤ, ਜੇ ਸੌਦਾ ਹੁੰਦਾ ਤੁਹਾਨੂੰ ਜ਼ਰੂਰ ਦੱਸਦੇ ਹਾਂ।
ਡਬਲ ਡਿਸਟ੍ਰੀਬਿਊਟਰ ਹੁੰਦਾ ਨਾ?
ਹਾਂ ਜੀ, ਇਹ ਡਬਲ ਹੀ ਹੁੰਦਾ।
ਡਬਲ ਹੀ ਹੁੰਦਾ।